ਕੁਕੀ ਨਾ ਮੇਰਾ ਨਾਮ ਜਗਜੀਤ ਸਿੰਘ ਕੋਨਰ ਹੈ ਜੀ ਕੀ ਮਾਮਲਾ ਹੋਇਆ ਇਹ ਮੇਰੇ ਭਤੀਜ ਨੂੰ ਸੀ ਜੀ ਗੁਰਦੁਆਰਾ ਕਟਾਣਾ ਦੇਖਸਰ ਸਾਹਿਬ ਕਟਾਣਾ ਸਾਹਿਬ ਤੋਂ ਮੱਥਾ ਟੇਕ ਕੇ ਜਾ ਰਹੀ ਸੀ ਖਨਨ ਪਲਾ ਹੈ ਸਾਡੇ ਪਿੰਡੇ ਰਹਿੰਦੇ ਸੀ ਮਹੀਨੇ ਤੋਂ ਇਹਨਾਂ ਨੇ ਸ਼ਿਫਟ ਕਰ ਲਿਆ ਸੀ ਖੰਨੇ ਰਣਾ ਤੇ ਬਰਦਾਲਾ ਦੇ ਵਿੱਚੇ ਬਰਦਾਲਾ ਪਿੰਡ ਦੇ ਵਿੱਚੇ ਕਿਸੇ ਟਰੱਕ ਦੇ ਨਾਲ ਬਹੁਤ ਬੁਰਾ ਐਕਸੀਡੈਂਟ ਹੋਇਆ ਇਹਨਾਂ ਦੇ ਨਾਲ ਇਹਨਾਂ ਦੀ ਛੋਟੀ ਬੇਟੀ ਵੀ ਸੀ ਇਹ ਮੌਤ ਸਤਾ ਲੱਗੀਆਂ ਉਹਨੂੰ ਪਹਿਲਾਂ ਇੱਥੋਂ ਸਿਵਲ ਹਸਪਤਾਲ ਖੰਨਾ ਲਗੇ ਤੇ ਹੁਣ ਸਾਨੂੰ ਇਨਫੋਰਮੇਸ਼ਨ ਮਿਲੀ ਆਵੇ ਸਿਵਲ ਹਸਪਤਾਲ ਖੰਨਾ ਤੋਂ 32 ਸੈਕਟਰ ਚੰਡੀਗੜ੍ਹ ਰੈਫਰ ਕਰ ਰਹੇ ਹਨ ਤੇ ਰਾਜ਼ਮੀਤ ਕੌਰ ਦੀ ਲਾਸ਼ ਇੱਥੇ ਸਿਵਲ ਹਸਪਤਾਲ ਸਮਰਾਲਾ ਦੇ ਵਿੱਚ ਮੌਰਚਰੀ ਦੇ ਵਿੱਚ ਰੱਖ ਖਾਂਤੀ ਗਈ ਆ ਕੱਲ ਨੂੰ ਸ਼ਾਇਦ ਇਹਨਾਂ ਦਾ ਪੋਸਟ ਮਾਰਟਮ ਹੋ ਕੇ ਅਸੀਂ ਸਸਕਾਰ ਕਰਾਂਗੇ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਹੱਥ ਵਨ ਕੇ ਬੇਨਤੀ ਕਰਦਾ ਇਹ ਸਾਡੇ ਘਰ ਦਾ ਮੈਂਬਰ ਚਲੇ ਗਿਆ ਛੋਟੇ ਛੋਟੇ ਬੱਚੇ ਨੇ ਦੁੱਖਾਂ ਦਾ ਪਹਾੜ ਟੁੱਟ ਪਿਆ ਇਹ ਜਿਹੜੀਆਂ ਸਾਡੀਆਂ ਮੌਤ ਮੌਤ ਖਾਣੀਆਂ ਸੜਕਾਂ ਨੇ ਗਵਰਨਮੈਂਟ ਇਹਨਾਂ ਦਾ ਇਲਾਜ ਕਰੇ ਸਾਡੇ ਡਰਾਈਵਰਾਂ ਨੂੰ ਚੰਗੀ ਤਰ੍ਹਾਂ ਗੱਡੀਆਂ ਡਰਾਈਵ ਕਰਨ ਦੀ ਸਖਲਾਈ ਦਿੱਤੀ ਜਾਵੇ ਇਹਨਾਂ ਦੇ ਸਕੂਲ ਖੋਲੇ ਜਾਣ ਇਹਨਾਂ ਨੂੰ ਸਖਲਾਈ ਕਰਵਾਇਆ ਜਾਵੇ ਕਿਉਂਕਿ ਇਹਨਾਂ ਨੂੰ ਕਿਸੇ ਵੀ ਸੜਕ ਦੇ ਰੂਲ ਤੇ ਨਿਯਮ ਦਾ ਪਤਾ ਹੀ ਨਹੀਂ ਹੈ ਇੱਕ ਨਸ਼ਿਆਂ ਦੇ ਨਾਲ ਜਿਹੜਾ ਵੀ ਕੋਈ ਇਹਨਾਂ ਦੇ ਡਰਗ ਟੈਸਟ ਕੀਤੇ ਜਾਣ ਜਿਹੜਾ ਵੀ ਡਰਾਈਵਰ ਕੋਈ ਨਸ਼ਾ ਕਰਦਾ ਡਰਗ ਟੈਸਟ ਦੇ ਵਿੱਚ ਪਾਇਆ ਗਿਆ ਉਹਦਾ ਲਾਇਸੈਂਸ ਕੈਨਸਲ ਕਰ ਦਿੱਤਾ ਜਾਵੇ। ਇਹੀ ਮੇਰੀ ਪ੍ਰਸ਼ਾਸਨ ਨੂੰ ਵਰ ਸਰਕਾਰ ਨੂੰ ਇਹਨਾਂ ਦੀ ਉਮਰ ਬਹੁਤ ਘੱਟ ਸੀ। ਛੋਟੀ ਬੱਚੀ ਬੱਚਾ ਇਹਨਾਂ ਦੇ ਕੋਲ ਸਿਰਫ ਪੈ ਸਾਢੇ 3 ਸਾਲ ਦਾ ਵੱਡੀ ਬੇਟੀ ਨਾਲ ਕੋ ਸੱਤਕ ਸਾਲ ਦੀ ਸੀ। ਇਹਨਾਂ ਦੀ ਆਪਣੀ ਉਮਰ ਸਾਰੀ 23 ਸਾਲ ਸੀ। ਕਿੱਥੇ ਦੇ ਰਹਿਣੇ ਵਾਲੇ ਨੇ ਜੀ? ਪਿੰਡ ਕੋਟ ਲੰਗੂ ਦਾ ਹੈ। ਤਹਿਸੀਲ ਜਲਾਲੋਦਿਆਣਾ। ਔਰ ਇਹ ਕਿਸ ਚੀਜ਼ ਤੇ ਸੀਗੇ ਜੀ ਇਹ ਐਕਟੀਵਾ ਤੇ ਸੀ ਜੀ ਤੇ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਜੀ ਅ ਟਰੱਕ ਨਾਲ ਪਤਾ ਲੱਗਿਆ ਬਸੰਤ ਟਰੱਕ ਨਾਲ ਹੋਇਆ ਐਕਸੀਡੈਂਟ ਟਰੱਕ ਡਰਾਈਵਰ ਤੇ ਟਰੱਕ ਨੂੰ ਬਰਦਾਲਾ ਪੁਲਿਸ ਟੌਂਕੀ ਦੇ ਵਿੱਚ ਉਹਨਾਂ ਨੇ ਅ ਡਿਟੇਨ ਕਰ ਲਿਆ ਹੈ ਤੇ ਸਮਰਾਲੇ ਵੱਲ ਆ ਰਹੇ ਸੀਗੇ ਜੀ ਨਹੀਂ ਜੀ ਖੰਨਨ ਜਾ ਰਹੇ ਸੀ ਜੀ ਇਹ ਬੱਚੀ ਦੀ ਬੱਚੀ ਦੀ ਹਾਲਤ ਕਾਫੀ ਨਾਜ਼ੁਕ ਹੈ ਉਸ ਨੂੰ ਵੀ ਐਸੇ ਕਰਕੇ ਸਿਵਲ ਹਸਪਤਲ ਹਸਪੀਟਲ ਤੋਂ ਚੰਡੀਗੜ੍ਹ ਦੇ 32 ਸੈਕਟਰ ਤੇ ਰੈਫਰ ਕੀਤਾ ਹੈ ਬਹੁਤ ਵਿਚਾਰੇ ਗਰੀਬ ਫੈਮਿਲੀ ਦੇ ਨਾਲ ਜੂਝ ਰਹੇ ਸੀ ਹੁਣ ਪਤਾ ਨਹੀਂ ਕਿ ਬੱਚਿਆਂ ਨੂੰ ਕਿਵੇਂ ਪਾਲੂਗਾ ਇਹਨਾਂ ਦਾ ਫਾਦਰ ਕਿਵੇਂ ਨਹੀਂ ਕਿੰਨੀ ਕਿੰਨੀ ਉਮਰ ਸੀ ਜੋ ਬੱਚੀ ਦੀ ਬੱਚੀ ਦੀ ਉਮਰ 7.5 ਸਾਲ ਆ ਜੀ ਤੇ ਉਸ ਦੀ ਆਪਣੀ ਜਾਨ ਗਵਾਉਣੇ ਵਾਲੀ ਦੀ ਉਮਰ 32 ਸਾਲ ਸੀ ਔਰ ਤੁਹਾਡੇ ਕੀ ਲੱਗਦੇ ਸੀ ਜੀ ਮੇਰੇ ਭਤੀਜ ਨੂੰ ਸੀ ਮੇਰੇ ਸਕੇ ਬ੍ਰਦਰ ਦਾ ਵਿਚਾਰਲਾ ਲੜਕਾ ਉਸ ਦੀ ਭਾਈਸੀ ਠੀਕ ਕੀ ਨਾਮ ਹੈ ਤੁਹਾਡਾ ਸਰ ਮੇਰਾ ਨਾਮ ਕੁਲਵਿੰਦਰ ਸਿੰਘ ਟ੍ਰੈਨਰ ਲੋੜੀ ਕਲਾ ਹੂੰ ਪੰਚਾਇਤ ਮੈਂ ਪੰਚਾਇਰੇ ਮੈਂ ਕੀ ਮਾਮਲਾ ਹੋਇਆ ਇਹ ਵੀਰੇ ਮਾਮਲਾ ਹੋਇਆ ਇਹ ਐਕਟਿਵਾ ਤੇ ਜਾ ਰਹੇ ਸੀਗੇ ਇਹਨਾਂ ਨੇ ਨਾ ਟਰੱਕ ਦੇ ਥੱਲੇ ਆ ਕੇ ਇਹਨਾਂ ਦੀ ਅਚਾਨਕ ਮੌਤ ਹੋ ਚੁੱਕੀ ਹੈ ਕਿੰਨੇ ਜਣੇ ਸੀਗੇ ਜੀ ਇਹ ਦੋ ਜਣੇ ਸੀਗੇ ਜੀ ਹੂੰ ਇੱਕ ਇਹਨਾਂ ਦੀ ਬੇਟੀ ਤੇ ਇਹ ਇਹਨਾਂ ਇੱਕ ਆਪ ਆਪ ਸੀਗੇ ਕਿੰਨੇ ਕੇ ਵਜੇ ਹੋਇਆ ਹਾਸਾ ਇਹ ਹੋ ਗਿਆ ਕਿ ਤਕਰੀਬ ਹੁਣੇ ਘੰਟੇ ਤੱਕ ਹੋ ਗਿਆ ਜੀ ਹਾਂਜੀ ਇਹ ਹੋਇਆ ਐਗਜ਼ੈਕਟ ਕਿੱਥੇ ਹੋਇਆ ਵਾ ਇਹ ਆਪਣੇ ਬਰਧਾਣਾ ਪੁਲ ਤੋਂ ਕੀ ਪਾਰ ਕਰਕੇ ਬਜਾਜ ਏਜੰਸੀ ਦੇ ਸਾਹਮਣੇ ਇਹ ਕਿੱਧਰੋਂ ਆ ਰਹੇ ਸੀਗੇ ਇਹ ਕਿੱਧਰ ਨੂੰ ਜਾ ਰਹੇ ਸੀਗੇ ਇਹ ਆਪਣੇ ਸਮਰਾਲੇ ਵੱਲੋਂ ਤੋਂ ਆ ਰਹੇ ਸੀਗੇ ਖੰਨੇ ਨੂੰ ਜਾ ਰਹੇ ਸੀਗੇ ਹੂੰ ਕੀ ਲੱਗਦਾ ਕਿਹਦੀ ਗਲਤੀ ਹੋ ਗਲਤੀ ਵੀਰੇ ਫੁਣ ਸਹੀ ਦਾ ਸਮਾਂ ਕੋਲ ਨਹੀਂ ਸੀਗਾ ਹੂੰ ਆਪਾਂ ਨਾ ਗਲਤੀ ਲੇਡੀਜ਼ ਕਰ ਸਕਦੇ ਹਾਂ ਨਾ ਆਪਾਂ ਡਰਾਈਵਰ ਦੀ ਕਰ ਸਕਦੇ ਹਾਂ ਜੀ ਹਾਂਜੀ ਔਰ ਕਿੰਨੀ ਕਿੰਨੀ ਕੀ ਉਮਰ ਪਤਾ ਲੱਗਿਆ ਕਿੱਥੇ ਦੇ ਰਹਿਣੇ ਵਾਲੇ ਨੇ ਇਹ ਉਹ ਤਾਂ ਵੈਸੇ ਇਹਨਾਂ ਨੂੰ ਹੂਮਗਲਾ ਦੇ ਦੱਸ ਦਿਆ ਨਹੀਂ ਵੀ ਰਹਿਣ ਵਾਲੇ ਨੇ ਸ਼ਿਫਟ ਹੋ ਗਏ ਕਿ ਕਿੱਥੇ ਉਮਰ ਇਹਨਾਂ ਦੀ ਹੈਗੀ 32 ਸਾਲ ਇਹਨੇ ਡੱਟ ਹੋਈ ਆ ਬੇਟੀ ਦੀ ਉਮਰ ਸੀਗੀ 7 ਸਾਲ ਦੀ ਹਾਂਜੀ ਬੇਟੀ ਦੇ ਹਾਲਾਤ ਕਿੱਦਾਂ ਦੇ ਨੇ ਬੇਟੀ ਦੇ ਹਾਲਾਤ ਵੀ 나ਜੁਕ ਨੇ ਉਹਨਾਂ ਨੇ ਲੱਤਾਂ ਦੇ ਫੱਟੇ ਟਾਇਰ ਲੰਘੂ ਕਿਆਈ ਉਹਨਾਂ ਨੂੰ 32 ਰੈਫਰ ਕਰ ਦਿੱਤਾ ਜੀ ਹਾਂਜੀ ਕੁਰੂ ਨਾਮ ਕੀ ਮੇਰਾ ਨਾਮ ਡਾਕਟਰ ਗਗਨਦੀਪ ਕੱਲ ਗ੍ਰੋਅ ਐਕਸੀਡੈਂਟ ਆਇਆ ਹੈ ਕਿਹੜਾ ਪੇਸ਼ੈਂਟ ਸੀ ਕਿਸ ਤਰ੍ਹਾਂ ਦਾ ਸੀ ਸਾਡੇ ਕੋਲ ਹੀ ਕੱਲ 4 ਵਜੇ ਦੇ ਕਰੀਬ ਇੱਕ ਰੋਡ ਐਕਸੀਡੈਂਟ ਨਾਲ ਆਇਆ ਸੀਗਾ ਉਦੋਂ ਪੇਸ਼ੈਂਟ ਸੀਗਾ ਜਿਹੜਾ ਐਮਬੂਲੈਂਸ ਲੈ ਕੇ ਆਈ ਸੀ ਉਹਨੂੰ ਉਸ ਟਾਈਮ ਉਹ ਅਨਨੋਨ ਸੀਗਾ ਬਾਅਦ ਵਿੱਚ ਉਹ ਪੇਸ਼ੈਂਟ ਸਾਡੇ ਕੋਲ ਬ੍ਰਾਡ ਡੈੱਡ ਹੀ ਆਇਆ ਸੀਗਾ ਬਾਅਦ ਵਿੱਚ ਉਹ ਆਇਡੈਂਟੀਫਾਈ ਹੋ ਗਈ ਸੀ ਐਜ਼ ਅ ਰਾਜਨੀਤ ਕੋਰ ਵਾਈਫ ਆਫ ਗੁਰਜੋਤ ਸਿੰਘ 34 ਈਅਰ ਫੀਮੇਲ ਹੈ ਤੇ ਰਹਿਣ ਵਾਲੀ ਉਹ ਹੁਮਕਲਾਂ ਦੀ ਹੈ ਕੁਰੂ ਜੀ ਮੈਂ ਕੋਈ ਅਸਰ ਨਹੀਂ ਐਕਸੀਡੈਂਟ ਹੋਇਆ ਜੋ ਫਸਟ ਇਨਫੋਰਮੇਸ਼ਨ ਸਾਨੂੰ ਪੁਲਿਸ ਵੱਲੋਂ ਦਿੱਤੀ ਗਈ ਸੀ ਉਹਦੇ ਹਿਸਾਬ ਨਾਲ ਹੋਰ ਆਰਐਸਏ ਸੀਗਾ ਰੋਡਸਾਈਡ ਐਕਸੀਡੈਂਟ ਤੇ ਹੈਡੈਂਸ ਵੀ ਬਾਕੀ ਪੋਸਟਮਾਰਟਮ ਤੋਂ ਬਾਅਦ ਸੀ ਸਾਰਾ ਦਸਤਾਵੇਜ਼ ਤੁਸੀਂ ਇਹ ਵੀ ਪਤਾ ਵੀ ਨਾਲ ਪੁੱਛਾਵੇ ਸੀ ਉਹ ਪੁੱਛਿਆ ਰਿਹਾ ਕੀਤਾ ਜੀ ਉਹ ਸਾਡੇ ਕੋਲ ਨਹੀਂ ਆਇਆ ਸੀਗਾ ਬਟ ਉਹਨਾਂ ਦੇ ਦੱਸਣ ਦੇ ਮੁਤਾਬਿਕ ਇੱਕ 3 ਸਾਲ ਦੀ ਬੱਚੀ ਸੀ ਉਹ ਬੱਚਾ ਸਾਡੇ ਕੋਲ ਨਹੀਂ ਆਈ ਸੀ ਜੀ